ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। nehklank Har Shabad ਭੰਡਾਰ ਵਿੱਚੋਂ ਗ੍ਰੰਥ ਨੰਬਰ ਇੱਕੀ, ਅੰਗ ਨੰਬਰ ਗਿਆਰਾਂ ਸੌ ਦੋ, ਇੱਕ ਭਾਦਰੋਂ ਸ਼ਹਿਨਸ਼ਾਹੀ ਸੰਮਤ ਪੰਜ, ਹਰ ਭਗਤ ਦਵਾਰ ਜੇਠੂਵਾਲ, ਅੰਮ੍ਰਿਤ ਵੇਲਾ ਸਵਾ ਪੰਜ ਵਜੇ। ਸਵਾ ਪੰਜ ਕਹੇ ਮਾਸ ਚੜ੍ਹਿਆ ਧਰਮ ਦਾ ਪਾਦੋ, ਪੱਧਰ ਕਾਲੀ ਸੀਸ ਨਿਵਾਈਆ। ਸਵਾ ਪੰਜ ਕਹੇ ਮਾਸ ਚੜ੍ਹਿਆ ਧਰਮ ਦਾ ਪਾਦੋ, ਪੱਧਰ ਕਾਲੀ ਸੀਸ ਨਿਵਾਈਆ। ਕ੍ਰਿਸ਼ਨ ਸੰਦੇਸ਼ਾ ਦਿੱਤਾ ਯਾਦੋ, ਯਾਦਵ ਬੰਸੀ ਗਿਆ ਦ੍ਰਿੜਾਈਆ। ਗੋਬਿੰਦ ਤੀਰ ਮੁਖੀ ਨਾਲ ਵਖਾਇਆ ਬੈਰਾਗੀ ਬੰਦਾ ਮਾਧੋ। ਮਾਧਵ ਪਾਰ ਬ੍ਰਹਮ ਬੇਪਰਵਾਹ ਜਣਾਇਆ। ਕਬੀਰ ਸੰਦੇਸ਼ਾ ਦਿੱਤਾ ਜਗਤ ਜਗਿਆਸੂ ਸੰਤ ਸਾਧੋ। ਸ਼ੁਭ ਲਕਸ਼ਣ ਇਕ ਜਣਾਇਆ। ਪੁਰਖ ਅਕਾਲਾ ਦੀਨ ਦਿਆਲਾ ਇਕ ਅਰਾਧੋ। ਅਰਾਧਨਾ ਵਿੱਚ ਸਾਧਨਾ ਦਏ ਦ੍ਰਿੜਾਈਆ। ਜਗਤ ਜਗਿਆਸੂ ਦੀਨ ਜਾਗੋ, ਨੇਤਰ ਲੋਚਨ ਅੱਖ ਖੁਲਾਈਆ। ਅੰਤਰ ਉਪਜੇ ਇਕ ਵੈਰਾਗੋ, ਵੈਰੀ ਅੰਦਰੋਂ ਦੇਣੇ ਕਢਾਈਆ। ਲੱਜਿਆ ਰਹੇ ਨ ਸਤਿਗੁਰ ਬਾਝੋ, ਸੱਚ ਦਾ ਮਾਲਕ ਇੱਕ ਅਖਵਾਈਆ। ਜੀਵ ਉਠ ਹੰਸ ਬਣ ਕਾਗੋ, ਕਾਗੋ ਹੰਸ ਬਣਾਇਆ। ਗੋਬਿੰਦ ਕਰਨਾ ਸ਼ਬਦੀ ਤਾਰ ਬਾਝੋਂ, ਬਾਜ਼ਾਂ ਵਾਲਾ ਵੇਸ ਵਟਾਇਆ। ਸਰਨ ਸਰਨਾਈ ਸਾਹਿਬ ਸੁਆਮੀ ਪਾਗੋ, ਭਗਵਨ ਆਪਣਾ ਰੰਗ ਚੜਾਇਆ।
ਤ੍ਰਿਗੁਣ ਮਾਇਆ ਡਸਣੀ ਡਸੇ ਨ ਨਾਗੋ। ਸਾਂਤਕ ਸਤ ਦਏ ਕਰਾਈਆ। ਲੇਖਾ ਦਸਿਆ ਮਹਾ ਸਿੰਘ ਨੂੰ ਢਾਈ ਚੁੱਲੀਆਂ ਪਾਣੀ ਦੇ ਕੇ ਟਾਬੋ। ਜਲ ਤਾਰਾ ਨਾਲ ਸਮਾਈਆ। ਆਸ਼ਾ ਪੂਰੀ ਕੀਤੀ ਰਾਮ ਸੀਤਾ ਵਖਾਈ ਖਾਬੋ। ਆਸ਼ਾ ਪੂਰੀ ਕੀਤੀ ਰਾਮ ਸੀਤਾ ਵਖਾਈ ਖਾਬੋ। ਭਵਿੱਖ ਭਵਿਸ਼ ਵਿੱਚੋਂ ਪ੍ਰਗਟਾਇਆ। ਮੁਹੰਮਦ ਨਜ਼ਾਰਾ ਤੱਕਿਆ ਮਹਿਰਾਬੋ। ਮਹਿਬੂਬ ਮੁਹੱਬਤ ਵਾਲਾ ਪ੍ਰਗਟਾਇਆ। ਬਿਨਾ ਉਸ ਤੋਂ ਕਾਇਨਾਤ ਛੁੱਟਣੀ ਨਹੀਂ ਅਜਾਬੋ। ਸਜ਼ਾ ਦਾ ਮਜ਼ਾ ਸਕੇ ਨ ਕੋਈ ਬਦਲਾਇਆ। ਈਸਾ ਕਰਕੇ ਹੱਕ ਅਦਾਬੋ। ਅਦਬ ਨਾਲ ਸੀਸ ਨਿਵਾਇਆ। ਮੂਸਾ ਮੁਜਾਹਿਦ ਹੋ ਕੇ ਮਜਲਸਾਂ ਦੇ ਜਵਾਬੋ। ਹੁਕਮ ਅਗਮ ਇਕ ਦ੍ਰਿੜਾਇਆ। ਮਾਲਕ ਖਾਲਕ ਲਾ ਸ਼ਰੀਕ ਏਕਾ ਵਾਹਿਦੋ। ਵਾਹਿਦ ਆਪਣੀ ਕਾਰ ਕਮਾਇਆ। ਜਿਸ ਦੀਨ ਦੁਨੀ ਹਟਾਉਣੀ ਮਜ਼ਹਬ ਵਾਲੇ ਫਸਾਦੋ। ਫੈਸਲਾ ਆਪਣਾ ਹੱਕ ਸੁਣਾਇਆ। ਜਨ ਭਗਤ ਉਠਾਉਣੇ ਸੱਚ ਸ਼ਹਿਜ਼ਾਦੋ। ਸ਼ਹਿਨਸ਼ਾਹ ਆਪਣੀ ਕਾਰ ਕਮਾਇਆ। ਨੇਤਰ ਖੋਲ ਕੇ ਨਿਰਗੁਣ ਤਾਰ ਤੱਕਿਆ ਬਗਦਾਦੋ। ਹੱਥ ਬਗਲਾਂ ਵਿੱਚ ਟਿਕਾਇਆ। ਜਿਸਨੇ ਕਿਸੇ ਦੀ ਲੈਣੀ ਨਹੀਂ ਇਮਦਾਦੋ। ਸੰਗੀ ਸਾਥੀ ਨ ਕੋਇ ਵਡਿਆਇਆ। ਜੋਤੀ ਜੋਤ ਸਰੂਪ ਹਰਿ। ਆਪ ਆਪਣੀ ਕਿਰਪਾ ਕਰ। ਕਰੇ ਖੇਲ ਸਾਚਾ ਹਰਿ। ਸੱਚ ਦਾ ਹੁਕਮ ਇਕ ਵਰਤਾਇਆ। ਸਵਾ ਪੰਜ ਕਹੇ ਭਾਦਰੋਂ ਮਹੀਨਾ ਚੜ੍ਹਿਆ। ਸਵਾ ਪੰਜ ਕਹੇ ਭਾਦਰੋਂ ਮਹੀਨਾ ਚੜ੍ਹਿਆ। ਚੜ੍ਹਦੀ ਦਿਸ਼ਾ ਵੇਖ ਵਖਾਇਆ। ਲਹਿੰਦੀ ਦਿਸ਼ਾ ਮੁਹੰਮਦ ਤਾਰ ਅਲਫ ਯੇ ਅੱਖਰ ਪੜ੍ਹਿਆ। ਇਬਾਰਤ ਸਫਾਰਸ਼ ਵਾਲੀ ਨ ਕੋਇ ਰਖਾਈਆ।
ਸ਼ਰਕਣ ਸ਼ਰ ਜੰਜੀਰ ਕੋਇ ਨ ਜੜਿਆ, ਬੰਧਨ ਬੰਧ ਨ ਕੋਇ ਵਖਾਈਆ। ਪਹਾੜ ਦੱਖਣ ਸਤ ਸੁਆਮੀ ਹੋ ਕੇ ਖੜਿਆ, ਖੰਡਾ ਖੜਗ ਨ ਹੱਥ ਉਠਾਈਆ। ਭੈ ਵਿੱਚ ਭਾਉ ਵਿੱਚ ਪਰਮ ਭਿਆਨਕ ਡਰਿਆ, ਸਿਰ ਸਕੇ ਨ ਕੋਇ ਉਠਾਈਆ। ਦੋ ਜਹਾਨ ਵੇਖੇ ਨਰਾਇਣ ਨਰਿਆ, ਬ੍ਰਹਮੰਡ ਅੱਖ ਖੁਲਾਈਆ। ਜਿਹੜਾ ਸਤਿਗੁਰ ਆਦ ਜੁਗਾਦ ਕਦੇ ਨਾ ਮਰਿਆ, ਜਨਮ ਮਰਨ ਵਿੱਚ ਕਦੇ ਨਾ ਆਇਆ। ਜੁਗ ਚੋਕੜੀ ਸਰਨਾਈ ਕਿਸੇ ਨ ਪੜਿਆ, ਸਰਨਗਤ ਸ਼ਰਨਗਤ ਨਾ ਓਟ ਰਖਾਈਆ। ਜੋਤੀ ਜੋਤ ਸਰੂਪ ਹਰਿ, ਆਪ ਆਪਣੀ ਕਿਰਪਾ ਕਰ, ਕਰੇ ਖੇਲ ਸਾਚਾ ਹਰਿ। ਸੱਚ ਦਾ ਮਾਲਕ ਨਜ਼ਰੀ ਆਇਆ। ਸਵਾ ਪੰਜ ਕਹੇ ਕਿਉ ਗੁਰਮੁਖ ਵੇਖੇ ਪੰਜੀ, ਪੰਚ ਪੰਜ ਧਿਆਨ ਲਗਾਇਆ। ਜਿਸ ਵੇਲੇ ਅਰਜਨ ਹਰਮੰਦਰ ਡਾਹੀ ਸੀ ਮੰਜੀ, ਗੁਰੂ ਗ੍ਰੰਥ ਗ੍ਰੰਥ ਉੱਪਰ ਟਿਕਾਇਆ। ਸਵਾ ਪੰਜ ਕਹੇ ਕਿਉ ਗੁਰਮੁਖ ਵੇਖੇ ਪੰਜੀ, ਪੰਚ ਪੰਜ ਧਿਆਨ ਲਗਾਇਆ। ਜਿਸ ਵੇਲੇ ਅਰਜਨ ਹਰਮੰਦਰ ਡਾਹੀ ਸੀ ਮੰਜੀ, ਗੁਰੂ ਗ੍ਰੰਥ ਗ੍ਰੰਥ ਉੱਪਰ ਟਿਕਾਇਆ। ਉਸ ਵੇਲੇ ਮੰਗ ਧੁਰ ਤੋਂ ਮੰਗੀ, ਪੁਰਖ ਅਕਾਲ ਦਇਆ ਦੇਣੀ ਕਮਾਈਆ। ਜਗਤ ਸਰੋਵਰ ਅਠਸਠ ਜਮਨਾ ਸੁਰਸਤੀ ਗੋਦਾਵਰੀ ਤਾਰ ਗੰਗੀ, ਗਹਿਰ ਗੰਭੀਰ ਲੇਖਾ ਦੇਣਾ ਚੁਕਾਈਆ। ਉਸ ਵੇਲੇ ਅਰਜਨ ਪੁਰਖ ਅਕਾਲ ਨਿਮਸ਼ਕਾਰ ਕੀਤੀ ਸੀ ਵਾਰ ਪੰਜੀ, ਬਿਨ ਸੀਸ ਜਗਦੀਸ਼ ਚੁਕਾਈਆ। ਮੇਰੀ ਤਾਰ ਤੇਰੀ ਸੰਗੀ, ਸਗਲਾ ਸੰਗ ਰਖਾਈਆ। ਸ਼ਬਦ ਸੰਦੇਸ਼ਾ ਦਿੱਤਾ ਹੈਰਾਨ ਹੋ ਨਾ ਦੰਗੀ, ਪੜਦਾ ਦਿਆਂ ਉਠਾਈਆ। ਅੰਤ ਅਖੀਰ ਤੇਰੇ ਸ਼ਰੀਰ ਆਉਣੀ ਤੰਗੀ, ਤੰਗ ਦਸਤ ਹੋਏ ਲੁਕਾਈਆ।
ਰਾਵੀ ਤਾਰ ਤੈਨੂੰ ਕਰੇ ਠੰਡੀ, ਅਗਨੀ ਅੱਗ ਬੁਝਾਈਆ। ਫੇਰ ਮੈਂ ਆਵਾਂ ਉਸ ਦੀ ਕੰਢੀ, ਨਿਰਗੁਣ ਆਪਣਾ ਫੇਰਾ ਪਾਈਆ। ਗੋਬਿੰਦ ਖੜਗ ਚਮਕਾ ਕੇ ਚੰਡੀ, ਚੰਡ ਪ੍ਰਚੰਡ ਵੇਖ ਵਖਾਈਆ। ਦੋ ਤੁਕੀ ਤਾਰ ਦਸਾਂ ਛੰਦੀ, ਸ਼ਾਹ ਪਾਤਸ਼ਾਹ ਆਪਣਾ ਖੇਲ ਖਿਲਾਈਆ। ਭਗਤਾਂ ਦੀ ਪਿਛਲੀ ਵਖਾਵਾਂ ਸੰਧੀ, ਸਨਦ ਆਪਣੇ ਵਿੱਚੋਂ ਕਢਾਈਆ। ਸਵਾ ਪੰਜ ਕਹੇ ਪਹਿਲੀ ਭਾਦਰੋਂ, ਇਹੋ ਵੇਲਾ ਇਹੋ ਵਕਤ, ਗੁਰ ਅਰਜਨ ਆਪਣੀ ਆਸਾ ਕੀਤੀ ਨੰਗੀ। ਖਾਹਸ਼ ਖਾਲਕ ਦਿੱਤੀ ਦ੍ਰਿੜਾਈਆ। ਜੋਤੀ ਜੋਤ ਸਰੂਪ ਹਰਿ, ਆਪ ਆਪਣੀ ਕਿਰਪਾ ਕਰ, ਕਰੇ ਖੇਲ ਸਾਚਾ ਹਰਿ। ਸੱਚ ਦਾ ਮਾਲਕ ਬੇਪਰਵਾਹੀਆ। ਸਵਾ ਪੰਜ ਕਹੇ ਮੇਰਾ ਵਕਤ ਸੁਹਾਵਣਾ, ਸੋਹਣਾ ਦਿਆਂ ਦ੍ਰਿੜਾਈਆ। ਪਹਿਲੀ ਭਾਦਰੋਂ ਬੰਸਰੀ ਵਿੱਚ ਕ੍ਰਿਸ਼ਨ ਨੇ ਪਹਿਨਾ ਗਾਇਆ ਸੀ ਗਾਣਾ। ਪਹਿਲੀ ਭਾਦਰੋਂ ਬੰਸਰੀ ਵਿੱਚ ਕ੍ਰਿਸ਼ਨ ਨੇ ਪਹਿਲਾ ਗਾਇਆ ਸੀ ਗਾਣਾ। ਥਿਤ ਵਾਰ ਏਸੇ ਮਿਲੀ ਵਡਿਆਈਆ। ਪਹਿਲੀ ਭਾਦਰੋਂ ਰਾਮ ਨੇ ਵਸ਼ਿਸ਼ਟ ਨੂੰ ਪਹਿਲੀ ਵਾਰ ਖਵਾਇਆ ਸੀ ਖਾਣਾ। ਸੇਵਕ ਹੋ ਕੇ ਸਤਿਗੁਰ ਸੇਵ ਕਮਾਈਆ। ਪਹਿਲੀ ਭਾਦਰੋਂ ਸੀਤਾ ਨੇ ਧਨੁਸ਼ ਧਨੁਸ਼ ਨਾਲ ਹੱਥ ਛੁਹਾਇਆ ਪਹਿਲੀ ਵਾਰ ਕਮਾਨਾ। ਤਰਕਸ਼ ਆਪਣੇ ਨਾਲ ਰਖਾਈਆ। ਪਹਿਲੀ ਭਾਦਰੋਂ ਮੁਹੰਮਦ ਦਿੱਤਾ ਇੱਕ ਬਿਆਨਾ, ਲੇਖਾ ਲੇਖ ਬਿਨ ਕਲਮ ਛਾਈਆ। ਤੇਰਾ ਨੂਰ ਤੱਕਿਆ ਚੌਦਾਂ ਤਬਕ ਜ਼ਮੀਂ ਅਸਮਾਨਾ। ਅਸਲ ਕੀ ਤੇਰੀ ਬੇਪਰਵਾਹੀਆ, ਜੋ ਵੇਖਾਂ ਸੋ ਦਿਸੇ ਬੇਗਾਨਾ। ਬੇਗਮ ਮੇਰੀ ਮੇਰੇ ਸੰਗ ਕੋਇ ਨ ਜਾਈਆ। ਈਸਾ ਚਾਰੋਂ ਕੁੰਟ ਵੇਖਿਆ ਤੂਫਾਨਾ, ਤੋਹਫਾ ਨਜ਼ਰ ਕੋਇ ਨ ਆਈਆ। ਪਰਵਰਦਿਗਾਰ ਤੇਰੇ ਕੋਲ ਕੀ ਕਰੇ ਕੋਈ ਬਹਾਨਾ।
ਧੋਖਾ ਨਜ਼ਰ ਕੋਇ ਨ ਆਈਆ। ਮੂਸਾ ਨਾਦ ਸੁਣਿਆ ਬਿਨ ਕਾਨਾ, ਅਗੰਮ ਵਜੀ ਵਧਾਈਆ। ਉਠ ਵੇਖ ਤੇਰਾ ਖੁਦਾ ਜਗਤ ਹੋਣਾ ਬੇਗਾਨਾ, ਬੇਵਾ ਹੋਵੇ ਖਲਕ ਖੁਦਾਈਆ। ਨਾਨਕ ਦਸਿਆ ਸ਼ਬਦ ਧਾਰ ਮਰਦਾਨਾ, ਮਰਦ ਮਰਦਾਂ ਦਿੱਤਾ ਦ੍ਰਿੜਾਈਆ। ਜਿਸ ਨੇ ਆਉਣਾ ਬਣ ਕੇ ਨੌਜਵਾਨਾ, ਨੌਬਤ ਆਪਣਾ ਨਾਮ ਵਜਾਈਆ। ਗੋਬਿੰਦ ਨੇ ਪਹਿਲੀ ਭਾਦਰੋਂ ਨੂੰ ਖੰਡੇ ਦਾ ਦੂਜਾ ਨਾਮ ਰੱਖਿਆ ਸੀ ਕਿਰਪਾਨਾ। ਕਿਰਪਾ ਕਰਕੇ ਆਪਣਾ ਬਚਨ ਅਲਾਈਆ, ਜੋ ਕਰੇ ਸੋ ਕਰੇ ਸ਼੍ਰੀ ਭਗਵਾਨਾ। ਸ਼੍ਰੀ ਸਾਹਿਬ ਸਾਹਿਬ ਸ਼੍ਰੀ ਆਪਣਾ ਹੁਕਮ ਵਰਤਾਇਆ। ਜੋਤੀ ਜੋਤ ਸਰੂਪ ਹਰਿ, ਆਪ ਆਪਣੀ ਕਿਰਪਾ ਕਰ, ਕਰੇ ਖੇਲ ਸਾਚਾ ਹਰਿ। ਸੱਚ ਦਾ ਮੇਲਾ ਲਏ ਮਿਲਾਇਆ। ਪਹਿਲੀ ਭਾਦਰੋਂ ਕਹੇ ਗੋਬਿੰਦ ਵਿਰੁੱਧ ਮਤਾ ਹੋਇਆ ਪਹਾੜੀ। ਬਾਈ ਤਾਰ ਵੰਡ ਵੰਡਾਇਆ। ਮਸ਼ਵਰਾ ਕੀਤਾ ਕਿਉ ਏਸ ਰਖਾਈ ਦਾੜ੍ਹੀ। ਮਜ਼ਹਬ ਮਜ਼ਹਬ ਵਿੱਚੋਂ ਪ੍ਰਗਟਾਇਆ। ਇਹ ਖੇਲ ਸਾਹਿਬ ਪ੍ਰਭੂ ਨਿਆਰੀ। ਨਿਰਾਕਾਰ ਨਿਰੰਕਾਰ ਆਪ ਦਿੱਤੀ ਵਰਤਾਇਆ। ਕੁਛ ਲੇਖਾ ਪਿਛਲਾ ਜਿਸ ਵੇਲੇ ਦ੍ਰੋਪਦ ਦੀ ਦ੍ਰੋਪਦੀ ਕੰਨਿਆ ਕੁਆਰੀ, ਦੁਆਪਰ ਸੋਭਾ ਪਾਈਆ। ਉਸ ਦੇ ਅੰਦਰ ਫੁਰਨਾ ਫੁਰਿਆ ਜੇ ਸ਼ਰੀਰ ਪੰਜ ਤੱਤਾਂ ਦਾ, ਮੈਂ ਪੰਜਾਂ ਦੀ ਹੋਵਾਂ ਨਾਰੀ। ਨਰ ਨਰਾਇਣ ਵੱਡ ਵਡਿਆਈਆ। ਲੇਖਾ ਯਾਦ ਆਇਆ ਜਿਸ ਵੇਲੇ ਸੀਤਾ ਫਿਰਦੀ ਸੀ ਉਜਾੜੀ, ਬੰਨਾਂ ਵਿੱਚ ਫੇਰਾ ਪਾਇਆ। ਉਹਦਾ ਉੱਡਣ ਪਾਟ ਗਈ ਸਾੜੀ, ਬਸਤਰ ਲੀਰੋ ਲੀਰ ਵਖਾਈਆ। ਰਾਮ ਨੇ ਹੱਸ ਕੇ ਕਿਹਾ ਰਾਮ ਦੇ ਨਾਲ ਬੜੀ ਔਖੀ ਲਾਉਣੀ ਯਾਰੀ। ਯਾਰਾਨਾ ਤੋੜ ਨ ਕੋਇ ਨਿਭਾਈਆ।
ਪਹਿਲੀ ਭਾਦਰੋਂ ਦਿਨ ਉਦੋਂ ਸੀ ਸ਼ਨੀਚਰ ਵਾਰੀ, ਸ਼ਹਿਨਸ਼ਾਹ ਆਪਣੀ ਕਾਰ ਭੁਗਤਾਇਆ। ਸੀਤਾ ਸੀਤਾ ਕਿਹਾ, ਮੇਰੇ RAM ਮੈਂ ਤੇਰੇ ਚਰਨ ਬਲਿਹਾਰੀ, ਦੂਜਾ ਇਸ਼ਟ ਨ ਕੋਇ ਵਖਾਈਆ। ਰਾਮ ਕਿਹਾ, ਜਿਸ ਰਾਮ ਦਾ ਮੈਂ ਉਧਾਰੀ, ਉਹ ਤੇਰਾ ਪਿਤਾ ਮਾਹੀਆ। ਸੀਤਾ ਕਿਹਾ, ਉਹ ਕਿੱਥੇ ਵਸੇ, ਕਿਹੜਾ ਧਾਮ ਨਿਆਰੀ, ਕਿਸ ਬਿਧ ਵੇਖਾਂ ਚਾਈ ਚਾਈਆਂ। ਰਾਮ ਨੇ ਕਿਹਾ, ਜਰਾ ਨੇਤਰ ਅੱਖ ਉਘਾੜੀ, ਲੋਚਨ ਦਿਆਂ ਖੁਲਾਇਆ। ਜਿਸ ਵੇਲੇ ਕਲਯੁਗ ਅੰਤਮ ਆਵੇ ਵਾਰੀ, ਵਾਰਸ ਹੋ ਕੇ ਫੇਰਾ ਪਾਇਆ। ਨਿਰਗੁਣ ਨੂਰ ਜੋਤ ਕਰੇ ਉਜਿਆਰੀ, ਜੋਤੀ ਜਾਤਾ ਡਗਮਗਾਇਆ। ਆਦ ਤੋਂ ਲੈ ਕੇ ਅੰਤ ਤੱਕ ਉਹਦੀ ਭਗਤਾਂ ਦੀ ਫੁਲਵਾੜੀ, ਗੁਰਮੁਖ ਆਪਣੇ ਰੰਗ ਰੰਗਾਇਆ। ਵੇਖੀਂ ਅੱਜ ਦਾ ਬਚਨ ਨ ਕਦੇ ਵਿਸਾਰੀਂ, ਵਿਸਰਿਆ ਵਿਸਰਿਆ ਹੱਥ ਕਦੇ ਨਾ ਆਇਆ। ਸੀਤਾ ਕਰੇ ਨਿਮਸ਼ਕਾਰੀ, ਨਮੋ ਨਮੋ ਕਹਿ ਕੇ ਆਪਣਾ ਰੰਜ ਦਿੱਤਾ ਗੁਵਾਇਆ। ਸਵਾ ਪੰਜ ਕਹੇ ਮੇਰੀ ਸੋਹਣੀ ਦਿਸੇ ਕੜੀ, ਈਸਾ ਕੜਿਆਲ ਦੇ ਗੁਵਾਇਆ। ਇਸੇ ਵੇਲੇ ਸਾਹਿਬਜ਼ਾਦਿਆਂ ਦਾ ਮੁਖ ਚੁੰਮਿਆ ਸੀ ਗੋਬਿੰਦ ਨੇ ਚਮਕੌਰ ਗੜੀ। ਵੇਲਾ ਸਵਾ ਪੰਜ ਪੰਜ ਵਡਿਆਇਆ। ਪਹਿਲੀ ਭਾਦਰੋਂ ਕਹੇ ਇਹ ਗੱਲ ਸ਼ਹਾਦਤ ਤੋਂ ਪਹਿਲੋਂ ਗੋਬਿੰਦ ਨੇ ਅਨੰਦਪੁਰ ਸੀ ਕਰੀ। ਸਹਿਜ ਨਾਲ ਸੁਣਾਇਆ। ਜੀਤੋ ਤੂੰ ਆਪਣੇ ਬੱਚਿਆਂ ਦੀ ਬਣਾ ਲੈ ਵਰੀ, ਵਰਾ ਇਹੋ ਨਜ਼ਰੀ ਆਇਆ। ਨਹੀਂ ਤੇ ਜਗਤ ਜਹਾਨ ਤੋਂ ਮੈਂ ਕਰ ਦੇਣੇ ਬਰੀ, ਬੁਰਿਆਂ ਤੋਂ ਪੱਲਾ ਦੇਣਾ ਛੁਡਾਇਆ। ਆਪਣੇ ਚੋਲੇ ਦੀ ਫੜ ਕੇ ਜਰੀ, ਜੱਰਾ ਜੱਰਾ ਦਿੱਤਾ ਹਿਲਾਇਆ। ਮੈਂ ਖਬਰ ਸੁਣਾਵਾਂ ਖਰੀ, ਫੇਰ ਖਬਰੇ ਤੂੰ ਮਿਲੇ ਕਿ ਨਾ ਮਿਲੇ, ਭਾਵੇਂ ਤੂੰ ਇਹਨਾਂ ਦੀ ਜੰਮਣ ਵਾਲੀ ਮਾਹੀਆ।
ਉਸਨੇ ਆਪਣੀ ਆਦਤ ਪਿੱਛੇ ਕਰ ਦਿੱਤੀ ਅੜੀ। ਸਾਹਿਬ ਨਾਲ ਸਹਿਜ ਨਾਲ ਸਮਝਾਇਆ, ਤੁਹਾਨੂੰ ਇਹ ਕਾਹਲੀ ਕੜੀ, ਤੁਹਾਨੂੰ ਇਹ ਕਾਹਲੀ ਬੜੀ, ਨਿੱਕਿਆਂ ਨੂੰ ਵੱਡੇ ਰਿਹਾ ਬਣਾਇਆ। ਗੋਬਿੰਦ ਆਪਣੀ ਛਾਤੀ ਤੋਂ ਕੱਢ ਕੇ ਇੱਕ ਵਰਕੇ ਵਾਲੀ ਇੱਕੋ ਚਿੱਠੀ ਪੜ੍ਹੀ, ਪੜ੍ਹ ਕੇ ਦਿੱਤਾ ਸੁਣਾਇਆ। ਉਹ ਵੇਖ ਸੱਚ ਦੁਆਰ ਵਿਛਦੀ ਦਰੀ, ਦਰਬਾਰਾਂ ਇੱਕੋ ਸੋਭਾ ਪਾਇਆ। ਜਿੱਥੇ ਨਾ ਕੋਈ ਸ਼ਰ੍ਹ ਨਾ ਸ਼ਰਈ, ਹਿੱਸਾ ਵੰਡ ਨ ਕੋਇ ਵੰਡਾਇਆ। ਜੋਤੀ ਜੋਤ ਸਰੂਪ ਹਰਿ, ਆਪ ਆਪਣੀ ਕਿਰਪਾ ਕਰ, ਕਰੇ ਖੇਲ ਸਾਚਾ ਹਰਿ, ਸੱਚ ਦਾ ਦਰ ਇੱਕ ਵਖਾਇਆ। ਸਵਾ ਪੰਜ ਕਹੇ ਨਾਨਕ ਨੇ ਪਹਿਲੀ ਭਾਦਰੋਂ, ਸਵਾ ਪੰਜ ਚੁੱਕੀ ਸੀ ਪੰਜਾਲੀ, ਹਲ ਮੋਢੇ ਉੱਤੇ ਟਿਕਾਇਆ। ਉਦਣ ਘਟਾ ਸੀ ਕਾਲੀ, ਕਨਕੋਰ ਰੰਗ ਵਖਾਇਆ, ਜਿਹੜਾ ਮੰਝੀਆਂ ਦਾ ਸੀ ਪਾਲੀ, ਆਪਣਾ ਪਾਸਾ ਗਿਆ ਬਦਲਾਇਆ। ਮੁਖ ਤੇ ਚੜ੍ਹ ਗਈ ਲਾਲੀ, ਅੰਦਰ ਖੁਸ਼ੀਆਂ ਵਜੇ ਵਧਾਈਆਂ। ਮੈਂ ਤੇਰੀ ਹੱਥਾਂ ਸੇਵ ਕਮਾ ਲਈ, ਕਾਲ ਤੇਰੇ ਨਾਮ ਵਾਲੀ ਕਾਲੀ, ਕਰ ਤੇਰੇ ਵਜੇ ਵਧਾਈਆਂ। ਜੋਤੀ ਜੋਤ ਸਰੂਪ ਹਰਿ, ਆਪ ਆਪਣੀ ਕਿਰਪਾ ਕਰ, ਦੇਵਣ ਹਾਰਾ ਸਾਚਾ ਵਰ, ਸਦ ਆਪਣਾ ਰੰਗ ਵਖਾਇਆ। ਸਵਾ ਪੰਜ ਕਹੇ ਮੇਰਾ ਵਕਤ ਨਾ ਸਮਝਣਾ ਵਾਧੂ, ਵਾਅਦੇ ਨਾਲ ਜਣਾਇਆ। ਗੋਬਿੰਦ ਇਸੇ ਵੇਲੇ ਹੱਥ ਛੁਹਾਇਆ ਸੀ ਮਸਤਕ ਦਾਦੂ, ਦਾਅਵੇ ਨਾਲ ਦ੍ਰਿੜਾਇਆ। ਬਿਨਾ ਮੇਰੇ ਤੋਂ ਕਲਯੁਗ ਅੰਤ ਕੋਇ ਨ ਜਾਗੂ, ਸਾਧ ਸੰਤ ਅੱਖ ਨ ਕੋਇ ਖੁਲਾਇਆ। ਕਰ ਕਰ ਸਾਰੇ ਹੋਵਣ ਖਾਨ ਨਾਡੂ, ਮਨ ਅਹੰਕਾਰ ਵਿੱਚ ਚਤਰਾਇਆ।
ਸ਼ਬਦ ਗੁਰੂ ਦਾ ਜਾਣੇ ਕੋਈ ਨ ਜਾਦੂ, ਯਾਦ ਸਭ ਦੀ ਦੇਣੀ ਭੁਲਾਈਆ। ਅੰਤ ਮੇਰਾ ਸਾਹਿਬ ਹੋਵੇ ਸਭ ਦਾ ਵਾਗੂ, ਅਗਲਾ ਮਾਰਗ ਆਪ ਵਖਾਈਆ। ਫੇਰ ਕੁੱਟ ਕੇ ਦੋਵੇ ਬਾਜੂ, ਬਾਜਾਂ ਵਾਲੇ ਪ੍ਰਭ ਅੱਗੇ ਮੰਗ ਮੰਗਾਈਆ। ਤੁਧ ਬਿਨ ਲੱਜਿਆ ਕੋਇ ਨ ਰਾਖੂ, ਰਖਕ ਹੋਏ ਨ ਕੋਇ ਲੋਕਾਈਆ। ਬਿਨ ਤੇਰੀ ਕਿਰਪਾ ਸ੍ਰਿਸ਼ਟੀ ਛੱਡ ਨ ਸਕੇ ਤਮਾਕੂ, ਤਮਾ ਨਸ਼ਾ ਨ ਕੋਇ ਗਵਾਈਆ। ਮੈਂ ਤੇਰਾ ਨਿੱਕਾ ਜਿਹਾ ਕਾਕੂ, ਬੱਚਾ ਹੋ ਕੇ ਸੀਸ ਨਿਵਾਈਆ। ਪੁਰਖ ਅਕਾਲ ਕਿਹਾ ਮੈਂ ਇੱਕ ਦਾ ਨਹੀਂ, ਆਦ ਅੰਤ ਦਾ ਸਭ ਦਾ ਬਾਪੂ। ਪੁਰਖ ਅਕਾਲ ਕਿਹਾ ਮੈਂ ਇੱਕ ਦਾ ਨਹੀਂ, ਆਦ ਅੰਤ ਦਾ ਸਭ ਦਾ ਬਾਪੂ। ਪਿਤਾ ਪੁਰਖ ਅਕਾਲ ਅਖਵਾਈਆ, ਜੁਗ ਜੁਗ ਦਾ ਡਾਕੂ। ਤਾੜੇ ਮਾਰਨੇ ਇਹ ਮੇਰੀ ਬੇਪਰਵਾਹੀਆ। ਜਦ ਚਾਹਾਂ ਆਪਣੇ ਗੁਰਸਿੱਖ ਸੰਤ ਸੁਹੇਲੇ, ਪ੍ਰਭ ਭਗਤ ਪ੍ਰਗਟਾਵਾਂ ਸਾਧੂ। ਸਾਧਨਾ ਦੀ ਲੋੜ ਰਹੇ ਨ ਰਾਈਆ। ਸ਼ਰੀੜੀਆਂ ਵਿੱਚ ਕਿਸੇ ਤੋਂ ਮੰਗ ਕਦੇ ਨਾ ਖਾਵਾਂ ਕਾਜੂ। ਪੇਟਾਂ ਵਾਲੀ ਲੋੜ ਰਹੇ ਨ ਰਾਈਆ। ਸ਼ਰੀੜੀਆਂ ਵਿੱਚ ਕਿਸੇ ਤੋਂ ਮੰਗ ਕਦੇ ਨਾ ਖਾਵਾਂ ਕਾਜੂ। ਪੇਟਾਂ ਵਾਲੀ ਲੋੜ ਰਹੇ ਨ ਰਾਈਆ। ਜੋਤੀ ਜੋਤ ਸਰੂਪ ਹਰਿ, ਆਪ ਆਪਣੀ ਕਿਰਪਾ ਕਰ। ਕਰੇ ਖੇਲ ਸਾਚਾ ਹਰਿ, ਨੇਕਲੰਕ ਨਰਾਇਣ ਨਰ। ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ, ਮਾਲਕ ਜਗਤ ਜੁਗ ਦਾ ਆਦੂ, ਅੰਤ ਦਾ ਇੱਕੋ ਨਜ਼ਰੀ ਆਇਆ। ਜੋਤੀ ਜੋਤ ਸਰੂਪ ਹਰਿ, ਆਪ ਆਪਣੀ ਕਿਰਪਾ ਕਰ। ਕਰੇ ਖੇਲ ਸਾਚਾ ਹਰਿ, ਨੇਕਲੰਕ ਨਰਾਇਣ ਨਰ। ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ।
ਮਾਲਕ ਜਗਤ ਜੁਗ ਦਾ ਆਦੂ, ਅੰਤ ਦਾ ਇੱਕੋ ਨਜ਼ਰੀ ਆਈਆ। ਸੋ।